ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਬੱਚੇ ਤੁਹਾਡਾ ਪਹਿਲਾ ਕੁਐਸਚਨ ਹੈ, ਠੀਕ ਹੈ ਨਾ? ਇਹਦਾ ਕੁਐਸਚਨ ਹੈਗਾ, ਮੂਲ ਮੰਤਰ ਲਿਖੋ। ਮੂਲ ਮੰਤਰ ਲਿਖਤੀ ਰੂਪ ਚ ਦੇਣਾ, ਠੀਕ ਹੈ? ਇਸ ਤੁਹਾਨੂੰ ਪਤਾ ਲੱਗ ਗਿਆ, ਜਿਸ ਤਰ੍ਹਾਂ ਬੋਲੇ ਇਸ ਤਰ੍ਹਾਂ ਲਿਖਣਾ ਹੈ। ਅੱਗੇ ਦੂਸਰਾ ਕੁਐਸਚਨ ਹੈਗਾ, 10 ਗੁਰੂ ਸਾਹਿਬਾਨ ਦੇ ਨਾਮ। ਪਹਿਲੇ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, 10ਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਪਹਿਲੇ ਤੋਂ ਲੈ ਕੇ 10ਵੇਂ ਗੁਰੂ, 10 ਗੁਰੂ ਸਾਹਿਬਾਨ ਦੇ ਨਾਮ, ਇਹ ਵੀ ਆਪਾਂ ਨਾਮ ਲਿਖ ਕੇ ਦੇਣੇ ਨੇ, ਠੀਕ ਹੈ ਨਾ? ਔਰ ਇਹ ਤੁਹਾਨੂੰ ਯਾਦ ਹੋਣਗੇ। ਮੇਰੇ ਖਿਆਲ ਹੈ ਕਿ ਜਿਨ੍ਹਾਂ ਨੂੰ ਕੰਟੀਨਿਊ ਪਤਾ, ਹੱਥ ਖੜ੍ਹਾ ਕਰਕੇ ਬੋਲ ਸਕਦਾ? ਹਾਂ, ਸਾਰਿਆਂ ਚੋਂ ਇੱਕ ਬੋਲੋ। ਬੇਟੇ ਤੂੰ ਬੋਲ ਪਿੱਛੇ। ਹਾਂਜੀ। ਖੜ੍ਹੇ ਹੋ ਕੇ ਪੁੱਤਰ ਬੋਲੀ ਜਾਂਦਾ। ਪਹਿਲੀ ਪਾਤਸ਼ਾਹੀ?
ਸ਼੍ਰੀ ਗੁਰੂ ਨਾਨਕ ਦੇਵ ਜੀ।
ਸ਼ਾਬਾਸ਼।
ਦੂਜੀ ਪਾਤਸ਼ਾਹੀ ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ।
ਥੋੜ੍ਹੇ ਉੱਚੀ ਬੋਲੋ।
ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਵੈਰੀ ਗੁੱਡ ਬੇਟੇ। ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਠੀਕ ਹੈ ਨਾ? ਪਿੱਛੋਂ ਸਾਹਿਬ ਤੋਂ ਦੋ ਥਾਈਂ ਕੱਟਿਆ ਗਿਆ, ਠੀਕ ਹੈ ਨਾ? ਤੇ ਜਦੋਂ ਰਿਪੀਟ ਕਰਨਾ, ਸਾਹਿਬ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਅੱਠਵੇਂ ਪਾਤਸ਼ਾਹ ਤੱਕ ਸਾਹਿਬ ਲੱਗਣਾ ਹੈ। ਨੌਵੇਂ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ, 10ਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ ਨਾ? ਇਹ ਤੁਹਾਡੇ ਚੈਪਟਰ 'ਚ ਲਿਖਿਆ, ਤੁਸੀਂ ਉਸੇ ਤਰ੍ਹਾਂ ਲਿਖਣਾ। ਤੀਸਰਾ ਕੁਐਸਚਨ ਹੈਗਾ, ਬੈਠ ਜਾਓ। ਸਿੱਖਾਂ ਦੇ ਮੌਜੂਦਾ ਗੁਰੂ ਕੌਣ ਹਨ?
ਸਿੱਖਾਂ ਦੇ ਮੌਜੂਦਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹੱਥ ਜੋੜ ਕੇ ਬੋਲੀ ਜਾਂਦੇ, ਠੀਕ ਹੈ? ਬੈਠ ਜਾ, ਸ਼ਾਬਾਸ਼। ਚਾਰ ਸਾਹਿਬਜ਼ਾਦਿਆਂ ਦੇ ਕੀ ਨਾਮ ਹਨ?
ਹੱਥ ਖੜ੍ਹੇ ਕਰੋ।
ਹਾਂ ਬੇਟੇ, ਸ਼ਾਬਾਸ਼, ਤੂੰ ਬੋਲੇਗਾ।
ਡਰਨਾ ਨਹੀਂ।
ਸ਼੍ਰੀ ਗੁਰੂ
ਬਾਬਾ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਬੇਟੇ।
ਬਾਬਾ
ਸਾਹਿਬਜ਼ਾਦਾ ਬਾਬਾ
ਅਜੀਤ ਸਿੰਘ ਜੀ।
ਸਾਹਿਬਜ਼ਾਦਾ ਬਾਬਾ ਸਾਹਿਬਜ਼ਾਦਾ ਬਾਬਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਜੁਝਾਰ ਸਿੰਘ ਜੀ। ਜ਼ੋਰਾਵਰ ਸਿੰਘ ਜੀ। ਫਤਿਹ ਸਿੰਘ ਜੀ।
ਵੈਰੀ ਗੁੱਡ, ਇਸ ਤਰ੍ਹਾਂ ਬੋਲਣਾ, ਠੀਕ ਹੈ। ਪੰਜ ਪਿਆਰਿਆਂ ਦੇ ਕੀ ਨਾਮ ਹਨ? ਪ੍ਰਗਟ ਸਿੰਘ।
ਹਾਂਜੀ ਹਰਮਨ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਵੈਰੀ ਗੁੱਡ। ਵੈਰੀ ਗੁੱਡ, ਸ਼ਾਬਾਸ਼, ਬੈਠ ਜਾਓ। ਛੇਵਾਂ ਕੁਐਸਚਨ ਹੈਗਾ ਤੁਹਾਡਾ, ਪੰਜਵੇਂ ਹੋ ਗਿਆ, ਸੱਤਵਾਂ ਆ ਗਿਆ। ਪੰਜ ਕਕਾਰਾਂ ਦੇ ਨਾਮ ਦੱਸੋ ਬੇਟੇ।
ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ।
ਕੇਸ, ਕੰਘਾ,
ਕੜਾ, ਕਿਰਪਾਨ, ਕਛਹਿਰਾ।
ਵੈਰੀ ਗੁੱਡ। ਆ ਥੋੜੇ ਅੱਗੇ ਪਿੱਛੇ ਕਰ ਦਿੱਤੇ ਨੇ। ਹੈਗਾ ਕੇਸ, ਕੰਘਾ, ਕਿਰਪਾਨ, ਕੜਾ, ਕਛਹਿਰਾ। ਪਹਿਲਾਂ ਕੇਸ ਆਣੇ ਨੇ, ਫਿਰ ਕੰਘਾ ਆਣਾ ਨਾਲ ਹੀ, ਇਹ ਦੋਨੋਂ ਅਟੈਚ ਨੇ, ਠੀਕ ਹੈ ਨਾ? ਕੇਸ, ਕੰਘਾ, ਉਸ ਤੋਂ ਅੱਗੇ ਆ ਜਾਣਾ ਕਿਰਪਾਨ, ਲੱਕ 'ਚ ਆ ਗਈ ਕਿਰਪਾਨ, ਫਿਰ ਆ ਗਿਆ ਕੜਾ, ਗੁੱਟ 'ਚ ਆ ਗਿਆ, ਸਭ ਤੋਂ ਨੀਚੇ ਕਛਹਿਰਾ, ਠੀਕ ਹੈ ਨਾ? ਇਹਨਾਂ ਪੰਜਾਂ ਦੀ ਆਪੋ ਆਪਣੇ ਦਰਜੇ ਦੇ ਮੁਤਾਬਕ, ਆਪੋ ਆਪਣੇ ਮੁਤਾਬਕ ਇਹਨਾਂ ਦੀ ਸੀਮਤ ਹੈ, ਠੀਕ ਹੈ ਨਾ? ਅੱਠਵਾਂ, ਪੰਜ ਬਾਣੀਆਂ ਦੇ ਨਾਮ ਦੱਸੋ। ਪ੍ਰਗਟ ਸਿੰਘ।
ਜਪਜੀ ਸਾਹਿਬ।
ਹੱਥ ਜੋੜ ਕੇ ਬੇਟੇ।
ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ, ਸਵਈਆ, ਚੌਪਈ ਸਾਹਿਬ, ਆਨੰਦ ਸਾਹਿਬ।
ਸ਼ਾਬਾਸ਼। ਆਨੰਦ ਸਾਹਿਬ, ਵੈਰੀ ਗੁੱਡ, ਬੈਠ ਜਾਓ। ਸ਼ਾਮ ਵੇਲੇ ਕਿਹੜੀ ਬਾਣੀ ਪੜ੍ਹੀ ਜਾਂਦੀ ਹੈ? ਆਓ ਬੇਟੇ, ਸਭ ਵਿਚਕਾਰ ਲੈ ਆਂਦੇ।
ਰਹਿਰਾਸ ਸਾਹਿਬ।
ਰਹਿਰਾਸ ਸਾਹਿਬ, ਸ਼ਾਬਾਸ਼। ਸੋਦਰ ਰਹਿਰਾਸ ਸਾਹਿਬ ਕਰੇ, ਸੋਦਰ ਰਹਿਰਾਸ ਸਾਹਿਬ। ਰਾਤ ਸੌਣ ਸਮੇਂ ਕਿਹੜੀ ਬਾਣੀ ਪੜ੍ਹੀ ਜਾਂਦੀ ਹੈ? ਚੱਲ ਪੁੱਤ ਤੂੰ ਦੱਸ। ਚੱਲ ਪਿੱਛੇ 10 ਵਾਲੇ, 10th ਵਾਲੇ, ਹਾਂ।
ਸੋਹਿਲਾ ਸਾਹਿਬ।
ਖੜੇ ਹੋ ਕੇ ਬੇਟੇ ਦੱਸੀ ਜਾ, ਤੇਰੇ ਨੰਬਰ ਲੱਗਣੇ ਨੇ, ਮਾਰਕਸ ਲੱਗਣੇ।
ਸੋਹਿਲਾ ਸਾਹਿਬ।
ਸੋਹਿਲਾ ਸਾਹਿਬ, ਵੈਰੀ ਗੁੱਡ। ਪੰਜ ਤਖਤਾਂ ਦੇ ਨਾਮ 10th ਵਾਲਿਆਂ ਚੋਂ। ਇਹ ਥੋੜ੍ਹਾ ਜਿਹਾ ਟਫ ਹੈ ਕਿਉਂਕਿ ਇੱਥੇ ਬਹੁਤ ਘੱਟ ਕੁਐਸਚਨ ਆਉਂਦੇ ਨੇ। ਹਾਂਜੀ, ਪੰਜ ਤਖਤਾਂ ਦੇ ਨਾਮ ਹਰਮਨਜੀਤ।
ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ, ਤਖਤ ਸ੍ਰੀ ਦਮਦਮਾ ਸਾਹਿਬ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ, ਤਖਤ ਸ੍ਰੀ ਹਜ਼ੂਰ ਸਾਹਿਬ ਜੀ।
ਪੰਜਵਾਂ ਤਖਤ ਹਰਮੰਦਰ ਸ਼੍ਰੀ ਪਟਨਾ ਸਾਹਿਬ ਜੀ, ਬਿਹਾਰ, ਠੀਕ ਹੈ ਨਾ? ਔਰ ਇਹ ਤੋਂ ਗਲਤ ਬੋਲੇ ਸਾਰੇ, ਇਹ ਕੰਟੀਨਿਊ ਆਣੇ ਨੇ, ਸਾਰੇ ਜਣੇ ਨੋਟ ਕਰ ਲਓ। ਪਹਿਲਾ ਹੈਗਾ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਹਰਮੰਦਰ ਸਾਹਿਬ ਅੰਮ੍ਰਿਤਸਰ ਪੰਜਾਬ। ਦੂਸਰਾ ਤਖਤ ਹੈਗਾ ਸ਼੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਬਿਹਾਰ। ਤੀਸਰਾ ਹੈਗਾ ਤਖਤ ਕੇਸਗੜ੍ਹ ਅਨੰਦਪੁਰ ਸਾਹਿਬ ਪੰਜਾਬ। ਚੌਥਾ ਤਖਤ ਸ਼੍ਰੀ ਹਜ਼ੂਰ ਸਾਹਿਬ ਨੰਦੇੜ ਮਹਾਰਾਸ਼ਟਰ। ਪੰਜਵਾਂ ਤਖਤ ਹੈਗਾ ਤਖਤ ਸ਼੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਪੰਜਾਬ। ਅੱਗੇ 12 ਕੁਐਸਚਨ, ਬੈਠ ਜਾਓ। ਗੁਰੂ ਨਾਨਕ ਦੇਵ ਜੀ ਵੱਲੋਂ ਦਿੱਤੇ ਗਏ ਤਿੰਨ ਸਿਧਾਂਤ ਦੱਸੋ। ਹਾਂ ਬੇਟੇ, ਤੁਹਾਡੇ ਅੱਗੇ 'ਚ ਕੋਈ ਅਗਲਿਆਂ 'ਚ ਹੈ ਕਿਸੇ ਨੂੰ ਪਤਾ? ਤੈਨੂੰ ਪਤਾ? ਸ਼ਾਬਾਸ਼, ਖੜਾ ਹੋ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਵੰਡ ਕੇ ਛਕੋ। ਦੁਬਾਰਾ ਉੱਚੀ ਬੋਲ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਵੈਰੀ ਗੁੱਡ, ਠੀਕ।